ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਇਹ ਉਹੀ ਰਾਹੁਲ ਨਾਮ ਦਾ ਨੌਜਵਾਨ ਹੈ ਜੋ ਕਿ ਆਪਣੇ ਪਰਿਵਾਰ ਦਾ ਪੇਟ ਪਾਲਣ ਲਈ ਹਰ ਰੋਜ਼ ਦੀ ਤਰ੍ਹਾਂ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਕੰਮ ਤੇ ਜਾ ਰਿਹਾ ਸੀ, ਪਰ jalandhar ਦੇ ਸ੍ਰੀ ਗੁਰੂ ਰਵਿਦਾਸ ਚੌਂਕ ਤੋਂ ਨਕੋਦਰ ਚੌਂਕ ਦੇ ਵਿਚਕਾਰ ਨੌਜਵਾਨ ਅਜਿਹੇ ਭਿਆਨਕ ਹਾਦਸੇ ਦਾ ਸ਼ਿਕਾਰ ਹੋਇਆ ਕਿ ਜਿਸ ਦੇ ਮੌਕੇ ਦੇ ਸੀਨ ਦੇਖਣ ਵਾਲੇ ਲੋਕਾਂ ਦੀ ਰੂਹ ਕੰਬ ਉੱਠੀ। ਇਸ ਦੇ ਨਾਲ ਹੀ ਲੋਕ ਗੁੱਸੇ ਦੇ ਨਾਲ ਭੜਕ ਉੱਠੇ ਤੇ ਫਿਰ ਭੜਕੇ ਹੋਏ ਲੋਕਾਂ ਦੀ ਸੁਣੋ ਆਖਿਰ ਕਿਉਂ ਗੱਡੀਆਂ ਨੂੰ ਅੱਗ ਲਗਾਉਣ ਦੀ ਗੱਲ ਕਹਿ ਰਹੇ ਨੇ।
ਤੱਕ ਇਹਨਾਂ ਨੇ ਦੇਖਿਆ ਨਹੀਂ, ਉਹ ਬੰਦਾ ਨਹੀਂ ਲੱਭ ਰਹੇ, ਉਹਨਾਂ ਦਾ ਕੁਛ ਨਹੀਂ ਕਰ ਰਹੇ। ਉਹਨਾਂ ਨੂੰ ਸੱਦੋ ਇੱਥੇ ਜਿਹੜਾ ਡਰਾਈਵਰ ਹੈ।
ਜਾਂ ਸਾਨੂੰ ਡਰਾਈਵਰ ਚਾਹੀਦਾ, ਕਾਰਵਾਈ ਜਿਹੜੀ ਹੋਵੇ ਉਹਦੇ ਤੇ।
ਹਾਂ, ਕਾਰਵਾਈ ਕਰਾਂਗੇ ਅਸੀਂ ਪੂਰੀ ਉਹਨਾਂ ਤੇ, ਨਹੀਂ ਤਾਂ ਅਸੀਂ ਗੱਡੀ ਨੂੰ ਅੱਗ ਲਾ ਦੇਣੀ ਅੱਧੇ ਘੰਟੇ ਦੇ ਅੰਦਰ ਅੰਦਰ। ਜੋ ਮਰਜ਼ੀ ਪ੍ਰਸ਼ਾਸਨ ਕਰਦਾ ਕਰ ਲਵੇ, ਅਸੀਂ ਗੱਡੀ ਨੂੰ ਅੱਗ ਲਾ ਦੇਣੀ ਆ।
ਇਹ ਚੱਕਾ ਹਾਈਵੇ ਰੋਡ ਜਾਮ ਕਰਾਂਗੇ,
ਸਾਨੂੰ ਅਸੀਂ ਚੱਕਾ ਜਾਮ ਕਰ ਦੇਣਾ ਹੁਣੇ ਹੀ। ਅਸੀਂ ਇਹਨਾਂ ਨੂੰ ਜੋ ਮਰਜ਼ੀ ਇਹ ਕਰਦੇ ਪ੍ਰਸ਼ਾਸਨ ਸਾਡੇ ਨਾਲ, ਠੀਕ ਆ।
ਸਾਨੂੰ ਇਨਸਾਫ ਚਾਹੀਦਾ।
ਸੋ ਮੌਕੇ ਤਾਂ ਅੰਦਾਜ਼ ਸੀ ਕਿ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਪਹੁੰਚਿਆ, ਆਪਾਂ ਇਹਨਾਂ
ਸਾਨੂੰ ਇਨਸਾਫ ਚਾਹੀਦਾ।
ਕਿਹੜਾ ਕਿਹੜਾ ਪਿੰਡ?
ਨਾਲ ਵੀ ਗੱਲ
ਤਰਾੜ ਪਿੰਡ ਹੈ ਸਾਡਾ।
ਆਪਣਾ ਨਾਮ ਕੀ ਤੁਹਾਡਾ? ਨਾਂ ਕੀ?
ਮਲਕੀਤ ਦਾ ਨਾਮ ਮੇਰਾ।
ਕਰੀਬ ਕਿੰਨੇ ਵਜੇ ਦੀ ਘਟਨਾ, ਤੁਹਾਨੂੰ ਕਦੋਂ ਪਤਾ ਲੱਗਾ ਹੈ?
ਇਹ ਸਾਨੂੰ ਅੱਧਾ ਘੰਟਾ ਘੰਟਾ ਕੁ 9 ਵਜੇ ਦੇ ਕਰੀਬ ਹੋਈ ਆ।
9 ਵਜੇ ਦੇ ਕਰੀਬ ਹੈ ਭਾਈ, 9 ਵਜੇ ਦੇ।
ਕਿਹੜੇ ਹਸਪੀਟਲ ਲੈ ਕੇ ਗਏ ਉਹਨੂੰ?
ਉਹ ਸਿਵਲ ਹਸਪੀਟਲ ਲੈ ਕੇ ਪੋਸਟਮਾਰਟਮ ਲਈ ਸਾਡੇ ਲਈ ਲੈ ਗਏ ਉਹਨੂੰ।
ਅੱਛਾ, ਬੰਦਾ ਠੀਕ ਹੈ ਕਿ?
ਨਹੀਂ, ਉਹ ਐਕਸਪਾਇਰ ਹੋ ਗਿਆ ਮੌਕੇ ਤੇ।
ਅੱਛਾ, ਮੌਕੇ ਤੇ ਡੈਥ ਹੋ ਗਈ ਹੈ ਤੇ ਜਿਹੜਾ ਡਰਾਈਵਰ ਉਹ ਮੌਕੇ ਤੇ ਦੌੜ ਗਿਆ।
ਉਹ ਮੌਕੇ ਤੇ ਭੱਜ ਗਿਆ ਜਨਾਬ।
ਭਾਈ, ਪਰਿਵਾਰ ਚ ਕੌਣ ਕੌਣ ਹੈ ਇਹਦੇ ਮੁੰਡੇ?
ਪਰਿਵਾਰ 'ਚ ਤਾਂ ਡੈਡੀ ਤਾਂ ਹੈ ਹੀ ਨਹੀਂ ਇਹਦੇ ਵਿਚਾਰੇ, ਉਹ ਤਾਂ 5-6 ਸਾਲ, ਦੋ ਭਰਾ ਆ ਇਹ, ਇੱਕ ਇਹ ਛੋਟਾ ਮੁੰਡਾ ਹੈ ਉਹਨਾਂ ਦਾ, ਤੇ ਇੱਕ ਮਾਂ ਆ, ਉਹ ਵਿਚਾਰੀ ਰੋ ਰੋ ਪਾਗਲ ਹੋਈ ਪਈ ਆ।
ਠੀਕ।
ਸਾਰਾ ਰੇਤਾ ਵਾਲਾ ਟਿੱਪਰ ਆ, ਰੇਤਾ ਪਈ ਆ ਉਹ ਸਾਹਮਣੇ।
ਅੱਛਾ, ਰੇਤਾ ਦਾ ਟਿੱਪਰ ਆ।
ਰੇਤਾ ਵਾਲਾ ਟਿੱਪਰ ਆ, HP ਦਾ ਨੰਬਰ ਹੈ ਜੀ, ਲੋਕਲ ਨੰਬਰ ਨਹੀਂ ਹੈਗਾ ਇਹ।
ਅੱਛਾ, ਹਿਮਾਚਲ ਪ੍ਰਦੇਸ਼ ਦੀ ਗੱਡੀ ਲੱਗਦੀ ਮੈਨੂੰ।
ਲੜਕੇ ਨੂੰ ਮੌਕੇ ਤੇ ਰਾਹਗੀਰਾਂ ਵੱਲੋਂ ਹਸਪੀਟਲ ਪਹੁੰਚਾਇਆ ਗਿਆ।
ਹਾਂਜੀ, ਪਹਿਲਾਂ ਭਾਈ ਹਸਪੀਟਲ ਲੈ ਗਏ, ਉਹ ਕਹਿੰਦੇ ਸਿਵਲ ਚ ਕਰੋ, ਜਾਣੀ ਪੂਰਾ ਹੀ ਹੋ ਗਿਆ ਤਾਂ ਹੀ ਮੌਕੇ ਤੇ ਉਹਨਾਂ ਦੀ ਡੈਥ ਹੋ ਗਈ।
ਬੇਟਾ, ਮੋੜ ਤੇ ਆ ਗੱਡੀਆਂ ਖੜੀਆਂ। ਅਰੈਸਟ ਕਰ ਲਿਆ ਭਾਜੀ। ਇਹ ਕਿੱਥੇ ਦਾ ਰਹਿਣ ਵਾਲਾ ਭਾਜੀ? ਕੋਈ ਐਡਰੈਸ, ਨਾਮ ਪਤਾ ਕੁਛ ਇਹਦਾ, ਡਰਾਈਵਰ ਦਾ ਨਾਮ ਵਗੈਰਾ ਕੁਛ?
ਗੱਡੀ ਨੰਬਰ HR 72 ਹੈ ਜੀ, 5840।
ਹਾਂਜੀ।
ਡਰਾਈਵਰ ਦਾ ਨਾਮ ਹੈਗਾ ਸੰਜੇ ਸਿੰਘ, ਕੇਸੀ ਦਾ ਰਹਿਣ ਵਾਲਾ ਜੀ।
ਜੀ।
ਅੱਛਾ ਸਰ, ਇੱਕ ਕੇਸੀ ਦਾ ਟਿੱਪਰ ਸੀਗਾ,
ਇਹ ਆਪਣੇ ਆਹ ਜਿਹੜੇ ਰੋਡ ਬਣਾਉਂਦੇ ਆ ਬਜਰੀ ਰੇਤੇ ਵਾਲੇ,
ਰੇਤਾ ਰੂਤਾ ਦਾ। ਤੇ ਸਰ, ਕੀ ਕਾਰਵਾਈ ਕੀ ਕੀਤੀ ਜਾਊਗੀ?
ਇਹ ਜੋ ਵੀ ਯਾਨੀ ਕਿ ਮੌਕੇ ਤੇ ਬਣਦੀ ਕਾਰਵਾਈ ਕੀਤੀ ਜਾਏਗੀ, ਜਿਹੜੀ ਵੀ ਧਾਰਾ ਲੱਗੇਗੀ, ਜੋ ਬੰਦੇ ਨਾਲ ਹੋਇਆ ਉਸ ਹਿਸਾਬ ਨਾਲ ਦੇਖ।
ਪੁਲਿਸ ਅਧਿਕਾਰੀ ਨੇ ਦੱਸਿਆ ਕਿ ਟਿੱਪਰ ਦੇ ਨਾਲ ਹਾਦਸਾ ਹੋਣ ਕਾਰਨ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਬਾਕੀ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਹੈ। ਦੋਵੇਂ ਵਾਹਨਾਂ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।